ਤੁਸੀਂ Electronics ਦੀ ਜਿਹੜੀ ਮਰਜ਼ੀ ਚੀਜ਼ ਲੈਣੀ ਹੈ, ਏਸੀ ਲੈਣਾ, ਟੀਵੀ ਲੈਣਾ, ਫ੍ਰਿਜ ਲੈਣੀ, ਕੈਂਡੀ ਲੈਣੀ ਹੈ, ਵਾਸ਼ਿੰਗ ਮਸ਼ੀਨ ਲੈਣੀ ਹੈ, ਫੋਨ ਲੈਣਾ, ਤੁਸੀਂ ਪੂਰਾ ਅੰਮ੍ਰਿਤਸਰ ਸਟੱਡੀ ਕਰੋ, ਟਰਾਈ ਕਰੋ ਤੇ ਸਾਡੇ ਕੋਲ ਆਓ, ਅਸੀਂ ਤੁਹਾਨੂੰ ਬੈਸਟ ਡੀਲ ਦਵਾਂਗੇ।
ਜੀ।
ਇਹ ਗਰੰਟੀ ਸਾਡੀ।
ਓਕੇ ਜੀ।
ਇਹ ਸਾਡਾ ਏਸੀ ਹੈਗਾ ਗੋਦਰੇਜ ਦਾ, 10 ਸਾਲ ਦੀ ਵਾਰੰਟੀ, 1.5 ਟਨ ਦਾ ਏਸੀ, ਕਾਪਰ ਵਾਲਾ, ਇਨਵਰਟਰ ਟੈਕਨੋਲੋਜੀ ਦੇ ਨਾਲ ਤੁਹਾਨੂੰ ਦਵਾਂਗੇ 30,000 ਰੁਪਏ, 30,000 ਦੇ ਏਸੀ ਵਿਦ ਪਾਈਪ।
ਓਕੇ ਜੀ। ਉਹ ਭਾਈ ਸਾਹਿਬ, ਅੰਮ੍ਰਿਤਸਰ ਦੀ ਸਭ ਤੋਂ ਪੁਰਾਣੇ ਇਲੈਕਟ੍ਰੋਨਿਕ ਸਟੋਰ ਤੇ ਆ ਚੁੱਕੇ ਹਾਂ ਜੀ, ਸਾਊਂਡ ਟ੍ਰੇਡਿੰਗ ਕੰਪਨੀ, ਜੋ ਕਿ 25-30 ਸਾਲਾਂ ਤੋਂ ਅੰਮ੍ਰਿਤਸਰ ਦੇ ਵਿੱਚ, ਜਦੋਂ ਇਲੈਕਟ੍ਰੋਨਿਕ ਦਾ ਨਾਮ ਵੀ ਕਿਸੇ ਨੂੰ ਘੱਟ ਪਤਾ ਸੀ, ਉਦੋਂ ਤੋਂ Electronics ਚੀਜ਼ਾਂ ਵੇਚ ਰਹੇ ਨੇ। ਮੈਂ ਸੁਣਿਆ ਤੁਹਾਡੀ ਸਭ ਤੋਂ ਪੁਰਾਣੀ ਦੁਕਾਨ ਹੈ ਜੀ ਆਪਣੇ ਇਲੈਕਟ੍ਰੋਨਿਕ ਦੀ।
ਸਾਡੀ ਹਾਲ ਬਾਜ਼ਾਰ ਵਾਲੀ ਦੁਕਾਨ 25 ਸਾਲ ਪੁਰਾਣੀ ਹੈਗੀ ਹੈ ਤੇ ਇਹ ਸਾਡਾ ਨਵਾਂ ਸ਼ੋਰੂਮ ਖੁੱਲਿਆ ਸਾਊਂਡ ਟ੍ਰੇਡਿੰਗ ਸੈਮਸੰਗ ਪਲਾਜ਼ਾ।
ਓਕੇ ਜੀ। ਜੀ।
ਉੱਪਰ ਸਾਡਾ ਸੈਮਸੰਗ ਦਾ ਬ੍ਰਾਂਡ ਸ਼ਾਪ ਹੈਗੀ ਹੈ ਤੇ ਥੱਲੇ ਸਾਡੇ ਏਸੀਆਂ ਦੀ ਸਾਰੀ ਡਿਸਪਲੇ ਲੱਗੀ ਹੋਈ ਹੈ। ਸਾਡੇ ਕੋਲ ਹਰ ਤਰੀਕੇ ਦਾ ਬ੍ਰਾਂਡ ਮਿਲ ਜਾਏਗਾ। ਪ੍ਰੀਮੀਅਮ 'ਚ ਸਾਨੂੰ ਮਿਤਸੁਬਿਸ਼ੀ ਮਿਲ ਜਾਏਗਾ, ਬਲੂ ਸਟਾਰ ਮਿਲ ਜਾਏਗਾ, ਡੈਕਨ ਮਿਲ ਜਾਏਗਾ।
ਇਹ ਭਾਜੀ ਯਾਰ, ਜਿਹੜੇ ਮਿਤਸੂਬਿਸ਼ੀ ਦੇ ਏਸੀ ਆ, ਇਹਨਾਂ 'ਚ ਕੀ ਖਾਸ ਹੁੰਦਾ? ਇਹ ਕਿਉਂ ਇੰਨੇ ਮਹਿੰਗੇ ਹੁੰਦੇ ਆ ਜੀ?
ਇਹ ਵੇਖੋ, ਮੇਰਾ ਆਪਣਾ ਏਸੀ ਚੱਲਦਾ ਪਿਆ। ਇੱਥੇ ਜਿਹੜੇ ਵੀ ਬੈਠੇ ਹੋਣਗੇ ਵੇਖ ਲੈਣ, ਠੰਡ ਨਹੀਂ ਲੱਗਦੀ ਵੀ ਤੁਹਾਨੂੰ?
ਬਿਲਕੁਲ ਜੀ, ਬਿਲਕੁਲ।
ਏਸੀ ਜਿਹੜਾ ਹੈਗਾ ਨੋ ਡਾਊਟ ਆਮ ਨਾਲੋਂ ਮਹਿੰਗਾ ਹੈਗਾ, ਬਟ ਇਹਦੀ ਜਿਹੜੀ ਕੂਲਿੰਗ ਮਿਲੇਗੀ, ਜੋ ਇਹਦੀ ਫਲੋ ਮਿਲੇਗਾ, ਜੋ ਇਹਦੀ ਕੂਲਿੰਗ ਕਪੈਸਿਟੀ ਮਿਲੇਗੀ, ਉਹ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦਾ।
ਜੀ।
ਇਹ ਵੇਖ ਲਓ, ਮੇਰਾ 1500 ਸਕੁਅਰ ਫੀਟ ਦਾ ਹਾਲ ਹੈਗਾ।
ਨਹੀਂ ਰਹਿਣ ਜੀ।
ਇੱਥੇ ਇਕੱਲਾ ਏਸੀ ਪੂਰੀ ਠੰਡੀ ਠੰਡੀ ਕਰਕੇ ਬੈਠਾ ਹੋਇਆ। ਉਹ ਵੇਖੋ, ਉਹ ਏਸੀ ਬੰਦ ਰੱਖਿਆ ਹੋਇਆ ਸੀ।
ਕੀ ਬਾਤ
ਤੁਸੀਂ ਸਾਡੇ ਕੋਲੋਂ ਲੈ ਕੇ ਜਾਂਦੇ ਹੋ, ਤੁਹਾਨੂੰ ਫਿਟਿੰਗ ਫ੍ਰੀ ਮਿਲੇਗੀ, ਫ੍ਰੀ। ਇਹ ਨਾ ਸੋਚਿਓ ਕਿ ਏਸੀ ਇੰਨਾ ਮਹਿੰਗਾ ਹੈ ਤਾਂ ਤੁਸੀਂ ਲੈ ਹੀ ਨਹੀਂ ਸਕਦੇ। ਤੁਹਾਡੇ ਕੋਲ ਇੱਕ ਸਪੈਸ਼ਲ ਆਫਰ ਮਿਲੇਗੀ ਸਿਰਫ ਸਾਊਂਡ ਟ੍ਰੇਡਿੰਗ ਕੰਪਨੀ ਤੋਂ।
ਜੀ।
ਜੇ ਤੁਹਾਡੇ ਏਸੀ ਦੀ ਕੰਡੀਸ਼ਨ ਵਧੀਆ ਹੈ, ਚੱਲਦਾ ਪਿਆ, ਤੇ 10,000 ਤੱਕ ਦੀ ਐਕਸਚੇਂਜ ਆਫਰ ਕਿਤੋਂ ਵੀ ਨਹੀਂ ਮਿਲ ਸਕਦੀ।
ਜੀ।
ਤੁਸੀਂ ਕਿਤੇ ਵੇਚੋਗੇ ਵੀ ਏਸੀ ਤੁਹਾਡਾ 5-6 ਹਜ਼ਾਰ ਦਾ ਵਿਕਦਾ, ਇਸ ਤੋਂ ਵਧੀਆ ਨਹੀਂ ਵਿਕਦਾ ਕੋਈ ਵੀ ਏਸੀ।
ਜੀ।
ਇਹ ਤੁਹਾਨੂੰ 10,000 ਦੀ ਐਕਸਚੇਂਜ ਆਫਰ, ਕੰਡੀਸ਼ਨ ਤੁਹਾਡੀ ਏਸੀ ਦੀ ਵਧੀਆ ਹੋਣੀ ਚਾਹੀਦੀ ਹੈ। ਤੇ ਇਹ ਐਕਸਚੇਂਜ ਆਫਰ ਉਸੇ ਬੰਦੇ ਨੂੰ ਮਿਲੇਗੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ।
ਓਕੇ ਜੀ।
ਸਾਡੇ ਕੋਲ ਗੋਦਰੇਜ ਦੀ ਸਾਰੀ ਰੇਂਜ ਮਿਲ ਜਾਏਗੀ।
ਜੀ।
ਐਂਟੀ ਲੀਕ ਵਾਲਾ ਏਸੀ ਆ ਜਾਏਗਾ, ਜਿਹਨੂੰ ਆਪਾਂ ਡਾਈਪਰ ਏਸੀ ਵੀ ਕਹਿੰਦੇ ਆ।
ਓਕੇ ਜੀ।
ਉਹਦਾ ਆਪਾਂ ਸਾਡੇ ਘਰ 'ਚ ਪ੍ਰੋਬਲਮ ਆਉਂਦੀ ਹੈਗੀ ਕਿ ਏਸੀ ਤੋਂ ਪਾਣੀ ਲੀਕ ਹੋਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਇਸ ਏਸੀ ਦੀ ਇਹ ਖਾਸੀਅਤ ਹੈਗੀ ਕਿ ਇਹ 'ਚ ਕਦੀ ਪਾਣੀ ਨਹੀਂ ਲੀਕ ਹੋਏਗਾ। ਸਾਡੇ ਕੋਲ ਗੋਦਰੇਜ ਦਾ 5200 ਕੂਲਿੰਗ ਕਪੈਸਿਟੀ ਵਾਲਾ 1.5 ਟਨ ਦਾ ਫਿਕਸ ਸਪੀਡ ਏਸੀ ਸਿਰਫ 33,000 ਰੁਪਏ 'ਚ।
ਓਕੇ ਜੀ, ਕੀ ਬਾਤ
ਬਾਕੀ ਰੇਟਾਂ ਦੀ ਤੁਹਾਨੂੰ ਗਰੰਟੀ ਮਿਲੇਗੀ। ਜੋ ਰੇਟ ਅਸੀਂ ਦੇ ਦਾਂਗੇ ਤੁਹਾਨੂੰ, ਉਹ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦਾ।
ਹੈ। ਓਕੇ ਜੀ।
ਇਹ ਤੁਹਾਨੂੰ ਰੇਟ ਦੀ ਗਰੰਟੀ ਹੈਗੀ, ਹੋਲਸੇਲ ਰੇਟ ਦਵਾਂਗੇ। ਕੋਈ ਡਰਾਮੇ ਨਹੀਂ, ਕੋਈ ਐ ਨਹੀਂ ਕਿ ਆਪਾਂ ਗਿਫਟ ਦੇ ਦਿੱਤਾ, ਇਹ ਦੇਤਾ ਰੇਟ ਵਧਾ ਕੇ। ਬੈਸਟ ਰੇਟ ਮਿਲੇਗਾ, ਬੈਸਟ ਡੀਲ ਮਿਲੇਗੀ ਇੱਥੇ ਸਾਊਂਡ ਟ੍ਰੇਡਿੰਗ ਕੰਪਨੀ। ਸਾਰੇ ਬੰਦੇ ਮਹਿੰਗੇ ਏਸੀ ਲੈਣ ਵਾਲੇ ਵੀ ਨਹੀਂ ਹੁੰਦੇ।
ਜੀ।
ਸਾਡੇ ਕੋਲ ਬਲੂ ਸਟਾਰ ਰੇਂਜ ਮਿਲ ਜਾਏਗੀ, ਸਾਡੇ ਕੋਲ ਡੈਕਨ ਦੀ ਪੂਰੀ ਰੇਂਜ ਮਿਲ ਜਾਏਗੀ, ਗੋਦਰੇਜ ਦੀ ਪੂਰੀ ਰੇਂਜ ਮਿਲ ਜਾਏਗੀ, ਲੋਇਡ ਦੀ ਪੂਰੀ ਰੇਂਜ ਮਿਲ ਜਾਏਗੀ ਇੱਥੇ।
ਓਕੇ ਜੀ। ਜੀ। ਮਿਲ
ਵਿੰਡੋ ਏਸੀ ਹਰ ਤਰੀਕੇ ਦੇ ਮਿਲ ਜਾਏਗਾ। ਹੁਣ ਮਿਤਸੁਬਿਸ਼ੀ ਨੇ ਵੀ ਆਪਣੇ ਵਿੰਡੋ ਲਾਂਚ ਕਰਤੇ ਹੈ ਪਿਛਲੇ ਸਾਲ ਤੋਂ। ਜਿਹੜੀ ਐਕਸਚੇਂਜ ਆਫਰ ਹੈਗੀ, ਇਹਦੇ ਉੱਤੇ ਵੀ ਐਪਲੀਕੇਬਲ ਹੋਏਗੀ।
ਜਿਹੜਾ ਐਕਸਚੇਂਜ ਆਫਰ ਹੈ, ਉਹਦੇ ਵਿੱਚ ਕੀ ਵਿੰਡੋ ਏਸੀ ਚਾਹੀਦਾ ਕਿ ਸਪਲਿਟ ਹੀ ਚਾਹੀਦਾ ਜੀ?
ਤੁਸੀਂ ਭਾਵੇਂ ਵਿੰਡੋ ਲੈ ਕੇ ਆਓ, ਭਾਵੇਂ ਸਪਲਿਟ ਲੈ ਕੇ, ਐਕਸਚੇਂਜ ਆਫਰ ਮਿਲੇਗੀ। ਉਸ ਤੋਂ ਬਾਅਦ ਸਾਡੇ ਕੋਲ ਇੱਕ ਬਹੁਤ ਵਧੀਆ ਚੀਜ਼ ਹੈਗੀ ਜਿਹੜੀ ਮਾਰਕੀਟ 'ਚ ਨਹੀਂ ਮਿਲਦੀ।
ਜੀ।
ਸਾਡੇ ਕੋਲ ਸਟੈਬਲਾਈਜ਼ਰ ਮਿਲ ਜਾਏਗਾ। ਮਿਤਸੁਬਿਸ਼ੀ ਰੈਕਮੈਂਡ ਕਰਦਾ ਸਟੈਬਲਾਈਜ਼ਰ ਨੂੰ।
ਓਕੇ ਜੀ।
ਇਹ ਸਟੈਬਲਾਈਜ਼ਰ ਦੀ ਖਾਸੀਅਤ ਹੈਗੀ, ਤੁਸੀਂ ਨਾਰਮਲੀ ਵੇਖੋ ਕਿ ਵਾਰੰਟੀ ਦੇ ਦਿੰਦੇ ਆ, ਵੀ ਗਾਰਡ ਦਾ ਸਟੈਬਲਾਈਜ਼ਰ ਲੈ ਲਿਆ, ਕਿਸੇ ਦਾ ਵੀ ਲੈ ਲਿਆ, ਤੁਹਾਨੂੰ ਇਹ ਸਟੈਬਲਾਈਜ਼ਰ ਦੀ ਅਸੀਂ 3 ਸਾਲ ਗਾਰੰਟੀ ਦੇਣ ਜਾ ਰਹੇ ਹਾਂ।
ਜੀ। ਜੀ।
ਮਸ਼ੀਨਰੀ ਹੈਗੀ, ਪ੍ਰੋਬਲਮ ਆ ਹੀ ਸਕਦੀ ਹੈ।
ਜੀ।
Hand to hand replacement.
Okay ਜੀ।
ਤੁਸੀਂ ਇੱਥੇ ਲਿਆਓ, ਮੈਂ ਤੁਹਾਨੂੰ ਦੂਜਾ ਫੜਾ ਦਾਂਗਾ, ਕੋਈ ਕੁਝ ਕੁਐਸਚਨ ਨਹੀਂ ਪੁੱਛੂੰਗਾ, ਬਸ ਇਹ ਵੇਖਣਾ ਬਿੱਲ ਤੇ ਡੇਟ ਕਿਹੜੀ ਪਈ ਹੈ।
ਕੀ ਬਾਤ ਹੈ ਜੀ।
ਸਾਡੇ ਕੋਲ ਇੱਥੇ ਕੂਲਿੰਗ ਦੀ ਕੰਪਲੀਟ ਰੇਂਜ ਮਿਲ ਜਾਏਗੀ, ਛੋਟੇ ਫਰਿੱਜਾਂ ਤੋਂ ਲੈ ਕੇ, ਵਿੰਡੋ ਏਸੀ ਤੋਂ ਲੈ ਕੇ ਫਰਿੱਜਾਂ, ਛੋਟੀ ਫਰਿੱਜਾਂ, ਡੀਸੀ, ਡਬਲ ਡੋਰ, ਸਾਰਾ ਕੁਝ ਮਿਲ ਜਾਏਗਾ।
ਜੀ। ਓਕੇ ਜੀ। ਜੀ।
ਕੂਲਰ ਮਿਲ ਜਾਣਗੇ, ਕੂਲਰ ਸਾਡੇ ਲੋਹੇ ਵਾਲੇ, ਪਲਾਸਟਿਕ ਵਾਲੇ, ਸਾਇਲੈਂਟ ਕੂਲਰ ਵੀ ਮਿਲ ਜਾਣਗੇ, ਗੋਦਰੇਜ ਦੇ ਸਾਇਲੈਂਟ ਕੂਲਰ, ਕ੍ਰੋਮਪਟਨ ਦੇ ਸਾਇਲੈਂਟ ਕੂਲਰ।
ਓਕੇ ਜੀ।
ਕੋਈ ਆਵਾਜ਼ ਨਹੀਂ, ਬਸ ਹਵਾ ਲਓ।
ਕੀ ਬਾਤ ਹੈ
ਉਸ ਤੋਂ ਬਾਅਦ ਸਾਡੇ ਕੋਲ ਕੈਂਡੀਆਂ ਮਿਲ ਜਾਣਗੀਆਂ ਹਰ ਤਰੀਕੇ ਦੀਆਂ।
ਜੀ।
ਇਹ ਵੇਖ ਲਓ, 600 ਲੀਟਰ ਤੋਂ ਲੈ ਕੇ 500 ਲੀਟਰ ਵੋਲਟਾਸ ਦੀ, ਬਲੂ ਸਟਾਰ ਦੀ 150 ਲੀਟਰ ਦੀ ਕੈਂਡੀ, ਗਲਾਸ ਵਾਲੀ ਕੈਂਡੀ, ਆਈਸਕ੍ਰੀਮ ਸ਼ਾਪ ਹੈਗੀ ਤੁਹਾਡੀ, ਸਭ ਕੁਝ ਤੁਹਾਨੂੰ ਮਿਲ ਜਾਏਗਾ ਇੱਥੇ ਹੋਲਸੇਲ ਰੇਟ ਤੇ। ਇਹ ਵੇਖੋ ਵਿਜ਼ਨ ਵਾਲੇ ਕੂਲਰ, ਤੁਹਾਡੀ ਕਰਿਆਨੇ ਦੀ ਦੁਕਾਨ ਹੈਗੀ, ਤੁਹਾਡੇ ਕੋਲ ਆਈਸਕ੍ਰੀਮ ਦਾ ਕੰਮ ਹੈਗਾ, ਵਿਜ਼ਨ ਕੂਲਰ ਮਿਲਣਗੇ ਬਲੂ ਸਟਾਰ ਦੇ ਸਪੈਸ਼ਲ ਰੇਟਾਂ ਤੇ ਹੋਲਸੇਲ।
ਜੀ।
ਕਿਸੇ ਨਾਰਮਲ ਸ਼ਾਪ ਤੇ ਜਾਂਦੇ ਹੋ Electronics ਦੀ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਰਣਜੀਤ ਐਵਨਿਊ ਚੱਲ ਜਾਓ ਤੁਸੀਂ, ਭਾਵੇਂ ਹਾਲਗੇਟ ਚੱਲ ਜਾਓ, ਤੁਹਾਨੂੰ ਇਹ ਚੀਜ਼ ਕਿਤੇ ਨਹੀਂ ਮਿਲੇਗੀ। ਡਿਸ਼ ਵਾਸ਼ਰ ਹੈਗਾ ਬੋਸ਼ ਕੰਪਨੀ ਦਾ, ਇੰਪੋਰਟਡ ਆਂਦਾ।
ਜੀ, ਇਹ ਆਪਣਾ ਇੱਥੇ ਇੰਡੀਆ 'ਚ ਘੱਟ ਚੱਲਦੇ ਭਾਜੀ ਕਿ ਲੈਂਦੇ ਨੇ ਲੋਕ ਜੀ?
ਲੋਕੀ ਲੈਂਦੇ ਹੁਣ ਰਣਜੀਤ ਐਵਨਿਊ ਏਰੀਆ 'ਚ ਲੋਕੀ ਨਵੇਂ ਕੋਠੀਆਂ ਬਣਾਉਂਦੇ ਪਏ, ਬਿਲਟ ਇਨ ਕਿਚਨ ਹੁੰਦੀ ਹੈ ਲੋਕਾਂ ਦੀਆਂ, ਤੇ ਸਾਰੇ ਡਿਸ਼ ਵਾਸ਼ਰ ਅੱਜਕੱਲ੍ਹ ਲਾਉਂਦੇ ਆ, ਕੰਮ ਵਾਲੀਆਂ ਦੇ ਖਰਚੇ ਭੁੱਲ ਗਏ।
ਜੀ। ਓਕੇ ਜੀ।
ਇਹ ਸਾਡੇ ਕੋਲ ਹੈਗੀ ਹੈ built in microwave, built in OTG। ਇਹ ਵੇਖੋ, ਕੋਈ ਬਟਨ ਨਹੀਂ ਹੈਗਾ, ਹੱਥ ਲਾਓ ਆਪੇ ਖੁੱਲੇਗਾ।
ਕੀ ਬਾਤ ਜੀ, ਕੀ ਬਾਤ ਹੈ
ਇਹ ਵੇਖੋ, OTG ਹੈਗਾ ਬਿਲਟ ਇਨ, ਕੋਈ ਟੈਨਸ਼ਨ ਨਹੀਂ ਹੈਗੀ, ਇਹਨੂੰ ਕਿਤੇ ਲਾ ਦਿਓ, ਬੜੀ ਸੋਹਣੀ ਲੁੱਕ ਆਉਂਦੀ ਕਿਚਨ ਦੀ।
ਜੀ।
ਇਹ ਸਾਰਾ ਕੁਝ ਪ੍ਰੀਮੀਅਮ ਸੈਗਮੈਂਟ ਹੈਗਾ।
ਜੀ
ਦੇਖੋ, ਚਿਮਨੀਆਂ ਲੱਗੀਆਂ ਹੋਈਆਂ ਸਾਡੇ ਕੋਲ, ਹੌਬਸ ਮਿਲ ਜਾਣਗੀਆਂ, ਕ੍ਰੋਮਪਟਨ ਦੀ ਸਾਰੀ ਚਿਮਨੀਆਂ ਮਿਲ ਜਾਣਗੀਆਂ। ਸੈਂਸਰ ਸਮਾਰਟ ਰੇਂਜ ਹੈਗੀ ਹੈ, ਸੈਂਸਰ ਲੱਗਾ ਹੋਇਆ, ਕੋਈ ਬਟਨ ਨੱਪਣ ਦੀ ਲੋੜ ਨਹੀਂ, ਤੁਸੀਂ ਚੁੱਲ੍ਹਾ ਔਨ ਕਰੋਗੇ ਆਟੋਮੈਟਿਕਲੀ ਔਨ ਹੋਏਗੀ ਚਿਮਨੀ,
ਜੀ, ਕੀ ਬਾਤ ਹੈ। ਮਤਲਬ ਜਦੋਂ ਚੁੱਲ੍ਹਾ ਚਲਾਇਆ ਨਾਲ ਹੀ ਚਿਮਣੀ ਚੱਲ ਜੂਗੀ।
ਨਾਲ ਹੀ ਚਿਮਨੀ ਚੱਲ ਗਈ।
ਤੇ ਇਹ ਤੇ ਆਮ ਬੰਦੇ ਦੀ ਰੇਂਜ 'ਚ ਨਹੀਂ ਹੋਣੀ ਆ ਜੀ।
ਆਮ ਬੰਦੇ ਦੀ ਰੇਂਜ 'ਚ ਵੀ ਮਿਲ ਜਾਏਗੀ। ਇਹ ਵੇਖੋ, ਸਾਡਾ ਟੈਬਲੇਟ ਹੈਗੀ ਹੈ, 4 ਬਰਨਰ ਟੈਬਲੇਟ ਹੈਗੀ ਹੈ, 17,000 ਤੋਂ ਸ਼ੁਰੂ ਹੋ ਜਾਂਦੀ ਹੈ, ਕੋਈ ਲਾਈਟਰ ਲਾਉਣ ਦੀ ਲੋੜ ਨਹੀਂ ਹੈ, ਐਦਾਂ ਬਟਨ ਨੱਪੋ ਔਨ ਹੋ ਜਾਂਦੀ ਹੈ।
ਜੀ ਓਕੇ
ਤੁਸੀਂ ਨਾਰਮਲ ਚੁੱਲ੍ਹੇ ਲਾਉਂਦੇ ਆ ਵੱਡੇ ਵੱਡੇ, ਇਹ ਵੇਖੋ ਸਲਿਮ ਚੀਜ਼ ਹੈਗੀ ਹੈ, ਵੇਖਣ 'ਚ ਜਿਹੜੀ ਨਵੀਂ ਰਸੋਈਆਂ ਬਣਦੀ ਵੀ ਉਹਨਾਂ ਲਈ ਬਹੁਤ ਸਪੈਸ਼ਲ ਹੈਗੀ ਚੀਜ਼।
ਜੀ ਜੀ, ਓਕੇ ਜੀ, ਕੀ ਬਾਤ ਹੈ ਜੀ।
ਨਾਲ ਕਿਸੇ ਵੀ ਬ੍ਰਾਂਡ ਦਾ ਤੁਸੀਂ ਚੁੱਲ੍ਹਾ ਲੈਂਦੇ ਹੋ ਨਾ, ਕੋਈ ਵੀ ਗਲਾਸ ਦੀ ਵਾਰੰਟੀ ਨਹੀਂ ਦੇ ਸਕਦਾ।
ਜੀ,
ਇਹ ਕ੍ਰੋਮਪਟਨ 'ਚ ਤੁਹਾਨੂੰ ਗਲਾਸ ਦੀ ਵਾਰੰਟੀ ਮਿਲਦੀ, ਗਲਾਸ ਦੀ ਕੋਈ ਪ੍ਰੋਬਲਮ ਹੋਈ ਕੰਪਨੀ ਜ਼ਿੰਮੇਵਾਰ।
ਕੀ ਬਾਤ, ਵਾਹ ਵਾਹ ਜੀ।
ਸਾਡੇ ਕੋਲ ਐਕਵਾਗਾਰਡ ਮਿਲ ਜਾਣਗੀ, ਸਾਰੇ ਸੀਰੀਜ਼ ਮਿਲ ਜਾਣਗੇ। ਸਟਾਰਟਿੰਗ ਹੁੰਦੇ 8000 ਰੁਪਏ ਤੋਂ, 8000 ਤੋਂ ਲੈ ਕੇ 20,000 ਤੱਕ, 25,000 ਤੱਕ, ਜਿੰਨੇ ਪੈਸੇ ਖਰਚਣੇ ਖਰਚੋ, ਐਕਵਾਗਾਰਡ ਸਾਡੇ ਕੋਲ ਹਰ ਸੀਰੀਜ਼ ਮਿਲ ਜਾਏਗੀ।
ਓਕੇ ਜੀ, ਓਕੇ
ਇਹ ਸੈਮਸੰਗ ਪਲਾਜ਼ਾ ਹੈ, ਅੰਮਿ੍ਤਸਰ ਦੀ ਪਹਿਲੀ ਬ੍ਰਾਂਡ ਸ਼ਾਪ ਜਿਹੜੀ ਬਲੈਕ ਥੀਮ ਨਾਲ ਬਣੀ ਹੈ। ਤੁਹਾਨੂੰ ਇੱਥੇ ਸਾਰੇ ਹਰ ਤਰੀਕੇ ਦੀ ਐਲਈਡੀਆਂ ਮਿਲ ਜਾਣਗੀ, 75 ਇੰਚ ਦੀ LED, 65 inch ਦੀ LED, ਨੀਓ QLED ਸਭ ਤੋਂ ਮਹਿੰਗੀ ਜਿਹੜੀ LED ਆਉਂਦੀ ਹੈ, QLED 8K ਚ ਤੁਹਾਨੂੰ ਇੱਥੇ ਮਿਲੇਗੀ।
ਜੀ, ਓਕੇ, ਕੀ ਬਾਤ ਹੈ ਜੀ।
OLED ਮਿਲ ਜਾਏਗੀ, 65 ਇੰਚ QLED ਮਿਲ ਜਾਏਗੀ, ਫਰੇਮ TV ਮਿਲ ਜਾਏਗਾ।
ਓਕੇ ਜੀ, ਵਾਹ ਵਾਹ ਵਾਹ
ਮੈਂ ਫਲੈਸ਼ਾਂ ਮਾਰਾਂਗਾ ਫੋਨ ਦੀਆਂ, ਕੋਈ ਇੱਥੇ ਰਿਫਲੈਕਸ਼ਨ ਨਹੀਂ ਆਉਂਦੀ ਚੀਜ਼ ਤੇ। ਇਹ ਵੇਖੋ, ਕੋਈ ਨਾਰਮਲ ਕਿਸੇ ਵੀ LED ਤੇ ਮਾਰਾਂਗਾ, 1.5-1.5 ਲੱਖ ਦੀ LED ਤੇ ਰਿਫਲੈਕਸ਼ਨ ਆਉਂਦੀ ਹੈ, ਇੱਥੇ ਕੋਈ ਰਿਫਲੈਕਸ਼ਨ ਨਹੀਂ। ਹੁਣ ਇਸ LED ਦੀ ਵੀ ਖਾਸੀਅਤ ਹੈਗੀ ਹੈ, ਜਦੋਂ ਇਹ ਹੋਏਗੀ ਬੰਦ, ਇਹ ਵੇਖੋ ਮੈਂ ਬੰਦ ਕਰਤੀ, ਤੁਸੀਂ ਨਾਰਮਲ LED ਵੇਖੀ ਹੋਏਗੀ, ਕਾਲੀ ਸਕਰੀਨ ਆ ਜਾਏਗੀ ਉੱਤੇ।
ਜੀ। ਓਕੇ ਜੀ,
ਇਹ ਵੇਖੋ ਫਰੇਮ ਲੱਗ ਗਿਆ, ਸੀਨਰੀ ਲੱਗੀ ਹੋਈ ਹੈ, ਤੁਸੀਂ ਭਾਵੇਂ ਆਪਣੇ ਘਰ ਵਾਲੇ ਦੀ ਫੋਟੋ ਲਾ ਦਿਓ, ਲੋਕਾਂ ਨੇ ਕਹਿਣਾ ਫਰੇਮ ਲੱਗਾ, ਤੁਸੀਂ ਬਟਨ ਨੱਪਣਾ, ਇਹ ਵੇਖੋ LED ਆ ਗਈ।
ਫਰੇਮ ਲੱਗਾ ਜਿੱਦਾਂ ਸੀਨਰੀ ਲੱਗੀ ਹੈ ਜੀ। ਓਕੇ ਜੀ, ਕੀ
ਹੋਮ ਥੀਏਟਰ ਮਿਲ ਜਾਣਗੇ ਸੈਮਸੰਗ ਦੇ, ਸੈਮਸੰਗ ਦੀ ਮਸ਼ੀਨਾਂ ਮਿਲ ਜਾਣਗੀਆਂ, ਵਾਸ਼ਿੰਗ ਮਸ਼ੀਨਾਂ, ਵਾਸ਼ਿੰਗ ਮਸ਼ੀਨਾਂ front loading, top loading, size 7 kilo ਤੋਂ ਸ਼ੁਰੂ ਹੋ ਕੇ 18 ਕਿਲੋ ਤੱਕ ਮਿਲ ਜਾਏਗਾ ਟੌਪ ਲੋਡਿੰਗ ਦਾ।
ਓਕੇ ਜੀ ਜੀ, okay,
ਇਹ ਵੇਖੋ 18 ਕਿਲੋ ਦੀ top loading washing machine AI ਵਾਲੀ, ਤੁਹਾਡੇ ਫੋਨ ਨਾਲ ਕਨੈਕਟ ਹੋਏਗੀ।
ਕੀ ਬਾਤ ਹੈ ਜੀ।
ਤੁਸੀਂ ਭਾਵੇਂ ਘਰ ਬੈਠੇ ਹੋ ਭਾਵੇਂ ਬਾਹਰ ਬੈਠੇ ਹੋ, ਤੁਸੀਂ ਆਪਣੇ ਫੋਨ ਤੋਂ ਆਪਰੇਟ ਕਰ ਸਕਦੇ ਹੋ।
ਓਕੇ ਜੀ,
ਇਹ ਸਾਈਜ਼ ਵੇਖੋ, ਤੁਸੀਂ ਕੰਬਲ ਧੋਣੇ ਆ, ਇਹ ਵੇਖੋ ਕੰਬਲ ਧੁੱਪ ਜਾਣਗੇ।
ਕੀ ਬਾਤ ਹੈ ਜੀ।
ਇਹਦੇ ਵਿੱਚ ਵੀ ਤੁਹਾਨੂੰ ਆਫਰ ਮਿਲਣਗੀਆਂ। ਤੁਹਾਡੇ ਕੋਲ ਕ੍ਰੈਡਿਟ ਕਾਰਡ ਹੈਗਾ, ਤੁਹਾਨੂੰ ਸਪੈਸ਼ਲ ਕੈਸ਼ਬੈਕ ਮਿਲੇਗਾ।
ਜੀ,
ਸਾਡੇ ਸ਼ਾਪ ਤੇ ਤੁਹਾਨੂੰ 2.5% ਕੈਸ਼ਬੈਕ ਮਾਰਕੀਟ ਨਾਲੋਂ ਵੱਧ ਮਿਲੇਗਾ।
ਕੀ ਬਾਤ ਹੈ
ਉੱਪਰ ਸਾਡੇ ਕੋਲ ਇੱਕ ਆਂਦੀ ਪੁਆਇੰਟ ਸਕੀਮ, ਜਿਹੜੀ ਦੀ ਤੁਸੀਂ ਪਰਚੇਸ ਕੀਤੀ ਹੈ ਉਹਦੇ ਤੁਹਾਡੇ ਪੁਆਇੰਟਸ ਬਣਨਗੇ।
ਜੀ। ਜੀ
ਜੋ ਪੁਆਇੰਟਸ ਬਣੇ ਸੈਮਸੰਗ ਦੇ ਪ੍ਰੋਡਕਟਸ ਤੇ, ਇੱਕ ਪੁਆਇੰਟ ਦੀ ਵੈਲਿਊ 1 ਰੁਪਿਆ।
ਜੀ, ਓਕੇ ਜੀ ਜੀ ਜੀ,
ਮੰਨ ਲਓ ਤੁਸੀਂ ਇਹ ਮਸ਼ੀਨ ਲਿੱਤੀ, ਤੁਹਾਡੇ ਬਣ ਗਏ 1500 ਪੁਆਇੰਟ, ਤੇ 1500 ਪੁਆਇੰਟ ਤੁਸੀਂ ਮੇਰੀ ਅਗਲੀ ਪਰਚੇਸ ਕਰੋਗੇ, 1500 ਰੁਪਏ ਤੁਹਾਨੂੰ ਡਿਸਕਾਊਂਟ ਹੋਏਗਾ। ਭਾਵੇਂ ਤੁਸੀਂ ਹੁਣੇ ਰਿਡੀਮ ਕਰਾ ਕੇ ਚਾਰਜਰ ਲੈ ਜਾਓ।
ਕੀ ਬਾਤ ਜੀ ਜੀ ਜੀ,
ਜੋ ਰੇਟ ਤੁਹਾਨੂੰ ਸਾਊਂਡ ਟ੍ਰੇਡਿੰਗ ਕੰਪਨੀ ਤੇ ਮਿਲ ਜਾਏਗਾ, ਪੂਰੀ ਮਾਰਕੀਟ ਸਟੱਡੀ ਕਰ ਲਓ, ਕਿਤੇ ਵੀ ਨਹੀਂ ਮਿਲੇਗਾ, ਇਹ ਗਾਰੰਟੀ ਹੈਗੀ ਹੈ।
ਕੀ ਬਾਤ
363 ਲੀਟਰ ਤੋਂ ਫ੍ਰਿਜ ਸ਼ੁਰੂ ਹੋ ਜਾਂਦੀ ਹੈ ਡਬਲ ਡੋਰ, ਤੇ 530 ਲੀਟਰ ਤੱਕ ਮਿਲੇਗੀ ਕਨਵਰਟੇਬਲ ਫ੍ਰਿਜ।
ਜੀ। ਓਕੇ ਜੀ,
ਇਹ ਵੇਖੋ ਸਾਈਜ਼, ਘਰ ਦੇ ਸਾਰੇ ਬਰਤਨ ਵਾੜ ਲਓ ਇਹਦੇ ਵਿੱਚ ਭਾਵੇਂ।
ਵਾਹ ਵਾਹ ਵਾਹ
ਇਹ ਵੇਖੋ ਸਾਈਜ਼ ਕਪੈਸਿਟੀ। ਇਹ ਤੇ ਕੁਛ ਨਹੀਂ, ਸਾਡੇ ਕੋਲ ਡਿਸਪੈਂਸਰ ਵਾਲੀ ਸਾਈਡ ਬਾਈ ਸਾਈਡ ਫ੍ਰਿਜਾਂ ਦੋਵੇਂ ਕਲਰਸ ਮਿਲਣਗੇ।
ਜੀ।
ਤੇ ਸਭ ਤੋਂ ਸਾਡੀ ਵੱਡੀ ਅਟਰੈਕਸ਼ਨ ਫੈਮਿਲੀ ਹੱਬ।
ਓਕੇ ਜੀ।
ਇਹ ਫ੍ਰਿਜ 'ਚ ਸਪੀਕਰ ਵੀ ਲੱਗਾ ਹੋਇਆ, ਕੈਮਰਾ ਵੀ ਲੱਗਾ ਹੋਇਆ, ਡਿਸਪਲੇ ਲੱਗੀ ਹੋਈ, ਤੁਸੀਂ ਜਿਹਦੇ ਮਰਜ਼ੀ ਨਾਲ ਕਨੈਕਟ ਕਰੋ।
ਓਕੇ ਜੀ।
ਇਹ ਵੇਖੋ, ਫ੍ਰਿਜ ਤੇ ਡਿਸਪੈਂਸਰ ਵੀ ਹੈਗਾ, ਇਹ ਵੇਖੋ ਕੈਮਰਾ ਲੱਗਾ ਹੋਇਆ।
ਜੀ,
ਤੁਸੀਂ ਅੰਦਰ ਭਾਵੇਂ ਵੇਖ ਲਓ ਸਮਾਨ ਕੀ ਪਿਆ ਹੋਇਆ।
ਕੀ ਬਾਤ ਹੈ।
ਸਾਡੇ ਕੋਲ ਸਾਈਡ ਬਾਈ ਸਾਈਡ ਦੀ ਸਾਰੀ ਰੇਂਜ ਮਿਲ ਜੂਗੀ।
ਜੀ।
ਜੇ ਮੈਂ ਫੀਚਰ ਦੱਸਣ ਲੱਗ ਪਿਆ ਤੇ ਵੀਡੀਓ ਬੜੀ ਲੰਬੀ ਹੋ ਜਾਣੀ ਹੈ, ਤੁਹਾਨੂੰ ਸਮਝ ਵੀ ਨਹੀਂ ਆਣਾ।
ਓਕੇ ਜੀ।
ਕਨਵਰਟੇਬਲ, ਫੋਨ ਨਾਲ ਕਨੈਕਟ ਹੋ ਜਾਂਦੀ ਹੈ, 20 ਸਾਲ ਦੀ ਵਾਰੰਟੀ।
ਓਕੇ ਜੀ।
20 ਸਾਲ ਦੀ ਵਾਰੰਟੀ ਸਾਈਡ ਬਾਈ ਸਾਈਡ ਫ੍ਰਿਜਾਂ 'ਚ, ਡਬਲ ਡੋਰ ਫ੍ਰਿਜਾਂ 'ਚ, ਸਿੰਗਲ ਡੋਰ ਫ੍ਰਿਜਾਂ 'ਚ ਸੈਮਸੰਗ ਦੀ।
ਕੀ ਬਾਤ ਹੈ। ਇਹ ਤਾਂ ਭਾਜੀ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ ਫਰਿੱਜਾਂ, ਆਮ ਬੰਦੇ ਦੇ ਵੱਸ ਦੀਆਂ ਤੇ ਹੁੰਦੀਆਂ ਨਹੀਂ।
ਤੁਸੀਂ ਸੋਚਦੇ ਹੋਗੇ ਲੱਖ ਦੀ ਫ੍ਰਿਜ ਹੋਏਗੀ, 80,000 ਦੀ ਫ੍ਰਿਜ ਹੋਏਗੀ। ਇਹ ਵੇਖੋ, ਇਹ ਕਨਵਰਟੇਬਲ ਸਾਈਡ ਬਾਈ ਸਾਈਡ ਫ੍ਰਿਜ, 20 ਸਾਲ ਦੀ ਵਾਰੰਟੀ ਸੈਮਸੰਗ ਦੀ।
ਓਕੇ ਜੀ। ਜੀ।
ਇਹ ਤੁਹਾਨੂੰ ਕਿੰਨੇ ਦੀ ਮਿਲੇਗੀ, ਸੋਚੋ?
ਇਹ ਭਾਜੀ ਮੇਰੇ ਹਿਸਾਬ ਨਾਲ ਲੱਖ ਤੋਂ ਤਾਂ ਪਲੱਸ ਹੀ ਹੋਣੀ ਚਾਹੀਦੀ ਹੈ, ਲੱਖ ਲੁੱਖ ਦੀਆਂ ਹੁੰਦੀਆਂ।
ਇਹ ਤੁਹਾਨੂੰ ਮਿਲੇਗੀ 75,000 ਦੀ।
75,000 ਦੀ ਫਰਿੱਜ ਮਿਲੂਗੀ।
75,000 ਦੀ ਫ੍ਰਿਜ ਤੇ ਕੈਸ਼ਬੈਕ ਵੱਖਰਾ। ਤੁਹਾਡੇ ਕੋਲ ਕ੍ਰੈਡਿਟ ਕਾਰਡ ਹੋਏਗਾ, 8000 ਤੱਕ ਇਸ ਟਾਈਮ ਤੇ ਕੈਸ਼ਬੈਕ ਚੱਲਦਾ ਪਿਆ। ਉਸ ਤੋਂ ਇਲਾਵਾ ਇਹਦੇ ਤੇ ਪੁਆਇੰਟਸ ਵੀ ਮਿਲਣਗੇ ਤੁਹਾਨੂੰ।
ਜੀ।
ਮਿਨੀਮਮ 1500 ਪੁਆਇੰਟ ਤੇ ਆਏਗਾ ਹੀ ਆਏਗਾ, ਮਤਲਬ 1500 ਰੁਪਏ ਦਾ ਤੁਹਾਡਾ ਹੋਰ ਬੈਨੀਫਿਟ ਹੋ ਗਿਆ।
ਕੀ ਬਾਤ ਹੈ।
ਇਹ ਵੇਖ ਲਓ, ਫ੍ਰਿਜ ਦੀ MRP ਕਿੰਨੀ ਹੈਗੀ? 1,20,000।
ਜੀ।
ਤੇ ਤੁਹਾਨੂੰ ਮੈਂ ਕਿੰਨੇ ਦੀ ਦੇ ਰਿਹਾ? 50,000 ਅਰਾਊਂਡ ਲੈਸ ਕਰਕੇ।
ਕੀ ਬਾਤ ਹੈ ਜੀ।
ਇਹ 'ਚ ਤੁਹਾਡਾ ਹੋਰ ਵੀ ਬੈਨੀਫਿਟ ਹੋ ਜਾਏਗਾ, ਤੁਹਾਡੇ ਕੋਲ ਕ੍ਰੈਡਿਟ ਕਾਰਡ ਹੋਏਗਾ, ਮਤਲਬ ਮੰਨ ਲਓ 8-10 ਹਜ਼ਾਰ ਦਾ ਐਕਸਟਰਾ ਬੈਨੀਫਿਟ ਹੋਰ। ਜਿਹੜਾ ਬੰਦਾ ਇਹ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਇਹਦੇ ਨਾਲ ਕੋਈ ਨਾ ਕੋਈ ਸ਼ੋਰਟ ਗਿਫਟ ਜਾਂ ਕੋਈ ਵੀ ਚੀਜ਼ ਲੈਂਦੇ ਹੋਏ ਸ਼ੋਰਟ ਗਿਫਟ ਮਿਲੇਗਾ ਜ਼ਰੂਰ। ਤੁਸੀਂ ਇੱਥੇ ਆਓ ਸਾਊਂਡ ਟ੍ਰੇਡਿੰਗ ਕੰਪਨੀ ਤੇ, ਤੁਹਾਨੂੰ ਜੋ ਰੇਟ ਮਿਲ ਜਾਏਗਾ, ਮਾਰਕੀਟ ਤੁਸੀਂ ਪੂਰੀ ਸਟੱਡੀ ਕਰਕੇ ਆਣਾ, ਕਿਤੋਂ ਵੀ ਨਹੀਂ ਮਿਲੇਗਾ। ਜਿਵੇਂ ਮੈਂ ਤੁਹਾਨੂੰ ਕਿਹਾ, ਪ੍ਰੀਮੀਅਮ ਕਾਊਂਟਰ ਹੈਗਾ ਸਾਡਾ।
ਜੀ।
ਜ਼ਰੂਰੀ ਨਹੀਂ ਸਸਤੀ ਚੀਜ਼ਾਂ ਵੀ ਮਿਲਦੀਆਂ, ਸਾਡੇ ਕੋਲ ਮਹਿੰਗੀ ਚੀਜ਼ਾਂ ਵੀ ਮਿਲਣਗੀਆਂ। ਇਹ ਵੇਖੋ, ਸਾਡੀ ਹੈਗੀ ਹੈ ਵਾਸ਼ਰ ਡਰਾਇਰ।
ਜੀ।
ਮਤਲਬ ਇਹ ਨਹੀਂ ਇਹਨੇ ਸਿਰਫ ਕੱਪੜੇ ਧੋਣੇ ਆ, ਇਹਨੇ ਕੱਪੜੇ ਧੋ ਕੇ ਸੁਕਾਣੇ ਵੀ ਹੈ।
ਓਕੇ ਜੀ।
ਧੁੱਪ ਲਵਾਉਣ ਦੀ ਲੋੜ ਨਹੀਂ।
ਕੀ ਬਾਤ ਹੈ।
20 ਸਾਲ ਦੀ ਇਹਦੀ ਵੀ ਮੋਟਰ ਦੀ ਵਾਰੰਟੀ।
ਜੀ।
ਫੋਨ ਨਾਲ ਕਨੈਕਟ ਹੋਏਗੀ।
ਓਕੇ।
2 ਸਾਲ ਦੀ ਕੰਪਲੀਟ ਵਾਰੰਟੀ ਆਂਦੀ ਹੈ। ਇਹ ਵੇਖੋ ਕੈਪੈਸਿਟੀ, 10 ਕਿਲੋ ਦਾ ਵਾਸ਼ਰ ਤੇ 7 ਕਿਲੋ ਦਾ ਡਰਾਇਰ। ਹੁਣ ਬਾਕੀ ਸੈਮਸੰਗ ਪਲਾਜ਼ਾ ਹੈਗਾ ਤੇ ਫੋਨ ਤੇ ਮਿਲਣਗੇ ਜ਼ਰੂਰ।
ਜੀ।
ਇਹ ਵੇਖੋ, ਸਾਡੇ ਕੋਲ ਆ ਜਾਏਗਾ S24 ultra Galaxy AI ਦੇ ਨਾਲ।
ਓਕੇ ਜੀ।
ਸਾਡੇ ਕੋਲ S24 series ਦੋਵੇਂ ਅਵੇਲੇਬਲ ਹੈਗੀਆਂ, S24, S24 ultra.
ਜੀ।
ਤੁਹਾਨੂੰ ਬੈਸਟ ਰੇਟ ਤੇ ਦਵਾਂਗੇ ਤੇ ਸ਼ੋਰਟ ਗਿਫਟ ਇਹਨਾਂ ਨਾਲ ਵੀ ਮਿਲੇਗਾ। ਤੇ ਸਾਡੇ ਕੋਲ ਫੋਨ ਦੀ ਸਟਾਰਟਿੰਗ ਰੇਂਜ ਹੋ ਜਾਏਗੀ 8000 ਤੋਂ ਸ਼ੁਰੂ।
8000 ਦਾ ਸੈਮਸੰਗ ਦਾ ਫੋਨ।
ਸੈਮਸੰਗ ਦਾ ਫੋਨ 8000 ਦਾ। ਤੇ ਜੇ ਵੀਡੀਓ ਸ਼ੇਅਰ ਕਰਕੇ ਆਓਗੇ, ਇਸ 'ਚ ਹੋਰ ਵੀ ਡਿਸਕਾਊਂਟ ਦਵਾਂਗੇ।
ਕੀ ਬਾਤ ਹੈ।
ਸਾਰੀ ਚੀਜ਼ਾਂ ਇੱਥੇ ਨਹੀਂ ਦੱਸ ਸਕਦੇ ਸੀ।
ਜੀ।
ਤੁਸੀਂ ਫਾਈਨੈਂਸ ਕਰਾਣਾ ਹੈ, ਤੁਹਾਡਾ ਸਿਬਲ ਘੱਟ ਹੈ, ਤੁਹਾਡਾ ਫੇਰ ਵੀ ਫਾਈਨੈਂਸ ਕਰਾ ਦਾਂਗੇ। ਸਿਬਲ ਦੀ ਕੋਈ ਟੈਨਸ਼ਨ ਨਹੀਂ, ਸਿਬਲ ਘਟਿਆ ਹੋਇਆ, ਸਿਬਲ ਵਧਾ ਦਾਂਗੇ।
ਵਾਹ ਵਾਹ।
ਸੈਮਸੰਗ ਦੇ ਫੋਨਾਂ ਤੇ। ਹੁਣ ਏਸੀ ਤੇ ਤੁਹਾਨੂੰ ਬੜੇ ਸਾਰੇ ਦਿਖਾ ਦਿੱਤੇ। ਤੁਸੀਂ ਕਦੀ ਹੌਟ ਐਂਡ ਕੋਲਡ ਏਸੀ ਵੇਖਿਆ?
ਜੀ।
ਇਹ ਵੇਖੋ, ਸੈਮਸੰਗ ਦਾ hot and cold AC.
Okay ਜੀ।
3 ਸਟਾਰ ਇਨਵਰਟਰ, 10 ਸਾਲ ਦੀ ਵਾਰੰਟੀ, 100% ਕਾਪਰ।
ਜੀ।
ਇਹ ਏਸੀ ਗਰਮੀ 'ਚ ਵੀ ਚੱਲੇਗਾ, ਸਰਦੀ 'ਚ ਵੀ ਚੱਲੇਗਾ, ਪੂਰੇ ਸਾਲ ਲਈ ਤੁਹਾਡੇ ਕੋਲ ਏਸੀ ਹੈਗਾ। ਇਨਵਰਟਰ ਏਸੀ, ਬੱਤੀ ਵੀ ਇੰਨੀ ਨਹੀਂ ਖਾਏਗਾ। ਇਹ ਏਸੀ ਆਪਣੀ ਕੈਪੈਸਿਟੀ 5600 ਵਾਟ ਤੱਕ ਵਧਾ ਸਕਦਾ ਕੂਲਿੰਗ ਲਈ। ਏਸੀ ਨੂੰ ਆਪਾਂ ਕੀ ਕਹਿੰਦੇ ਆ? Air conditioner. ਇਹ ਪ੍ਰੋਪਰ ਏਅਰ ਕੰਡੀਸ਼ਨਰ ਹੈ। ਤੁਸੀਂ ਕਹੋਗੇ ਕਿ ਹਾਂ, AC hot and cold AC ਹੈ, ਬੜਾ ਮਹਿੰਗਾ ਏਸੀ ਹੋਏਗਾ।
ਜੀ।
ਆਪਾਂ ਇਸ ਤੋਂ ਚੰਗਾ ਹੀਟਰ ਨਾ ਲੈ ਲਈਏ, ਆਇਲ ਹੀਟਰ।
ਜੀ।
ਇਹ ਏਸੀ ਤੁਹਾਨੂੰ ਨਾਰਮਲ ਕੂਲਿੰਗ ਏਸੀ ਦੇ ਰੇਟ ਤੇ ਦਵਾਂਗੇ।
ਓਕੇ ਜੀ।
39,000 ਦਾ ਏਸੀ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਇਹਦੇ ਨਾਲ ਸ਼ੋਰਟ ਗਿਫਟ ਤੇ ਨਾਲ ਹੋਰ ਵੀ ਡਿਸਕਾਊਂਟ ਦਵਾਂਗੇ।
ਓਕੇ ਜੀ।
ਤੇ ਉਹ ਵੀ 10-12 ਹਜ਼ਾਰ ਦਾ ਹੈਵਲਸ ਕੰਪਨੀ ਦਾ ਕੋਈ ਵਧੀਆ ਹੀਟਰ ਲਵਾਂਗੇ ਆਪਾਂ, ਆਇਲ ਹੀਟਰ, ਉਹਦਾ ਵੀ ਖਰਚਾ ਇਹ ਬਚਾਏਗਾ।
ਕੀ ਬਾਤ ਹੈ।
ਹੁਣ ਸਿਰਫ ਫੁੱਲੀ ਆਟੋਮੈਟਿਕ ਨਹੀਂ, ਸਾਡੇ ਕੋਲ ਸੈਮੀ ਆਟੋਮੈਟਿਕ 8 ਕਿਲੋ, 9 ਕਿਲੋ, 10 ਕਿਲੋ।
ਜੀ।
ਸਾਡੇ ਕੋਲ ਸੈਮਸੰਗ ਤੋਂ ਇਲਾਵਾ ਗੋਦਰੇਜ ਦੀ ਮਸ਼ੀਨਾਂ ਮਿਲ ਜਾਣਗੀਆਂ, ਲੋਇਡ ਦੀ ਮਸ਼ੀਨਾਂ ਮਿਲ ਜਾਣਗੀਆਂ।
ਜੀ।
ਤੇ ਆਪਣਾ ਕੀ ਕਹਿੰਦੇ ਆ, ਵੋਲਟਾਸ ਦੀ ਮਸ਼ੀਨਾਂ ਵੀ ਮਿਲ ਜਾਣਗੀਆਂ। ਹਰ ਬੰਦਾ ਮਹਿੰਗੀ LED ਦਾ ਵੀ ਗਾਹਕ ਨਹੀਂ ਹੁੰਦਾ, ਸਾਡੇ ਕੋਲ MI ਦੀ ਵੀ ਮਿਲ ਜਾਣਗੀਆਂ।
ਐਲਈਡੀਆਂ ਸਸਤੇ ਰੇਂਜ 'ਚ, Google TV, Android, full smart। ਸਾਡੇ ਕੋਲ ਬਹੁਤ ਵਧੀਆ ਸਪੈਸ਼ਲ ਆਫਰ ਹੈ। ਇਹ ਸਾਡੀ 32 ਇੰਚ ਦੀ LED ਹੈਗੀ ਹੈ ਮੀਡੀਆਟੈਕ ਕੰਪਨੀ ਦੀ, ਇਹ ਤੁਹਾਨੂੰ ਮਿਲੇਗੀ 8000 ਤੋਂ ਸ਼ੁਰੂ ਹੋ ਕੇ।
ਓਕੇ ਜੀ।
ਕੋਈ ਵੀ 32 ਇੰਚ LED ਵਧੀਆ ਬ੍ਰਾਂਡਡ, 1 ਸਾਲ ਦੀ ਵਾਰੰਟੀ ਦੇ ਨਾਲ, ਹੋਮ ਸਰਵਿਸ, ਕੋਈ ਵੀ ਤੁਹਾਨੂੰ 8000 ਚ ਨਹੀਂ ਦੇਗਾ।
ਮਤਲਬ 8000 ਤੋਂ LED ਸ਼ੁਰੂ ਹੋ ਜੂਗੀ।
ਸਮਾਰਟ LED, YouTube ਚਲਾਓ, Netflix ਚਲਾਓ, Disney Plus Hotstar ਚਲਾਓ, 8000 ਤੋਂ ਸ਼ੁਰੂ ਹੋ ਗਿਆ।
ਕਿਆ ਬਾਤ ਹੈ
ਸਾਡੇ ਕੋਲ ਸਾਰਾ ਵੱਡਾ ਸਮਾਨ ਨਹੀਂ, ਛੋਟਾ ਸਮਾਨ ਵੀ ਮਿਲ ਜਾਏਗਾ।
ਜੀ।
ਇਹ ਵੇਖੋ, ਜਿਵੇਂ ਵੈਕਿਊਮ ਕਲੀਨਰ, ਏਅਰ ਫਰਾਇਰ, ਜਿਹੜੇ ਗੱਡੀਆਂ ਸਾਫ਼ ਕਰਨ ਵਾਲੇ ਵੈਕਿਊਮ ਕਲੀਨਰ ਹੁੰਦੇ ਛੋਟੇ।
ਜੀ। ਓਕੇ ਜੀ। ਜੀ।
ਉਸ ਤੋਂ ਇਲਾਵਾ ਇਹ ਵੇਖੋ, ਚੌਪਰ, ਕੈਟਲ ਇਲੈਕਟ੍ਰਿਕ, ਇਹ ਸੈਂਡਵਿਚ ਮੇਕਰ ਮਿਲ ਜਾਏਗਾ, ਜੂਸਰ ਮਿਕਸਰ ਮਿਲ ਜਾਏਗਾ।
ਓਕੇ ਜੀ। ਕਿਆ ਬਾਤ ਹੈ
ਏਅਰ ਫਰਾਇਰ ਦੇ ਬਾਰੇ ਦੱਸ ਹੀ ਦਿੱਤਾ ਤੁਹਾਨੂੰ। ਹੈਵਲਸ ਦਾ ਏਅਰ ਫਰਾਇਰ ਮਿਲੇਗਾ ਬੈਸਟ ਰੇਟ ਤੇ, ਕਿਤੋਂ ਵੀ ਨਹੀਂ ਮਿਲੇਗਾ ਮਾਰਕੀਟ 'ਚ, ਹੋਲਸੇਲ ਰੇਟ ਤੇ ਮਿਲੇਗਾ। ਟੋਸਟਰ ਮਿਲ ਜਾਏਗਾ, ਪ੍ਰੈਸਾਂ ਮਿਲਣਗੀਆਂ, ਹੈਵੀ ਡਿਊਟੀ ਵੀ ਮਿਲਣਗੀਆਂ ਤੇ ਹਲਕੇ ਪ੍ਰੈਸਾਂ ਵੀ ਮਿਲਣਗੀਆਂ ਤੁਹਾਡੇ ਕੱਪੜਿਆਂ ਦੇ ਹਿਸਾਬ ਨਾਲ।
ਜੀ।
ਤੇ ਆਹ ਚੀਜ਼ ਜਿਹੜੀ ਤੁਹਾਨੂੰ ਕਿਤੋਂ ਵੀ ਨਹੀਂ ਮਿਲੇਗੀ, ਸਾਡੇ ਕੋਲ ਮਿਲੇਗੀ। ਡਾਕਟਰਾਂ ਦੇ ਕੋਲ, ਹਸਪੀਟਲਾਂ ਕੋਲ ਜਿਹੜੀ ਚੀਜ਼ ਲੱਗੀ ਹੁੰਦੀ ਹੈ, ਗੋਦਰੇਜ ਦਾ ਵਾਇਰੋ ਸ਼ੀਲਡ।
ਜੀ। ਓਕੇ ਜੀ। ਇਹ ਕੀ ਕਰਦਾ ਭਾਜੀ?
ਇਹ ਕੀ ਕਰਦਾ? ਇਸ ਇੱਕ ਹਿਸਾਬ ਦਾ ਸੈਨੀਟਾਈਜ਼ਰ ਮੰਨ ਲਓ। ਤੁਸੀਂ ਘਰੋਂ ਆਏ ਹੋ, ਕੋਈ ਤੁਸੀਂ ਆਪਰੇਸ਼ਨ ਕਰਕੇ ਆਏ ਹੋ ਕਿਸੇ ਦਾ, ਕੋਈ ਤੁਹਾਡਾ ਮੈਡੀਕਲ ਚੀਜ਼ ਪਈ ਹੋਈ ਹੈ, ਇਹਦੇ ਅੰਦਰ ਰੱਖੋ, ਔਨ ਕਰੋ, ਪ੍ਰੋਪਰ ਸੈਨੀਟਾਈਜ਼ ਹੋ ਕੇ ਸਾਰੇ ਬੈਕਟੀਰੀਆ, ਵਾਇਰਸ ਮਰ ਜਾਣਗੇ।
ਜੀ। ਓਕੇ ਜੀ। ਜੀ। <laughs> ਕਿਆ ਬਾਤ ਹੈ।
ਤੁਹਾਨੂੰ ਵਾਟਰ ਡਿਸਪੈਂਸਰ ਵੀ ਮਿਲ ਜਾਣਗੇ, ਬਲੂ ਸਟਾਰ ਦੇ ਮਿਲਣਗੇ, ਵੋਲਟਾਸ ਮਿਲਣਗੇ, ਸਾਰੇ ਹੋਲਸੇਲ ਰੇਟ। ਇਹ ਸਾਡੇ ਕੋਲ ਤੁਹਾਨੂੰ ਮਿਲਣਗੇ ਟੈਂਟ ਕੂਲਰ।
ਜੀ।
ਤੁਸੀਂ ਮਾਰਕੀਟ 'ਚ ਵੇਖੋਗੇ 13,000, 14,000, 12,000, ਇਹ ਤੁਹਾਨੂੰ ਬੈਸਟ ਪ੍ਰਾਈਸ ਤੇ ਮਿਲੇਗਾ 10,500 ਤੇ।
ਜੀ।
ਕਾਪਰ ਵਾਲਾ 18 ਇੰਚ ਦੇ ਇਹਦੇ ਫੈਨ ਹੈਗੇ ਆ, ਸਿਰਫ ਸਾਊਂਡ ਟ੍ਰੇਡਿੰਗ ਕੰਪਨੀ ਤੇ 10,500 ਦਾ ਹੋਲਸੇਲ ਰੇਟ।
ਜੀ। ਤੇ ਭਾਜੀ ਆਉਣਾ ਕਿਹੜੀ ਜਗ੍ਹਾ ਜੀ?
ਇਹ ਸਾਰੀ ਚੀਜ਼ਾਂ ਲੈਣ ਵਾਸਤੇ ਤੁਹਾਡੇ ਕੋਲ ਦੋ ਦੁਕਾਨਾਂ ਹੈਗੀਆਂ, ਇੱਕ ਹਾਲ ਬਾਜ਼ਾਰ ਸਾਊਂਡ ਟ੍ਰੇਡਿੰਗ ਕੰਪਨੀ ਤੇ Samsung smart plaza sound trading company, circular road, Basant avenue ਦੇ ਕੋਲ ਪੈ ਜਾਂਦਾ, ਟ੍ਰਿਲੀਅਮ ਦੇ ਕੋਲ ਪੈ ਜਾਂਦਾ, ਡਾਕਟਰ ਪੁੰਜ ਹਸਪੀਟਲ ਦੇ ਕੋਲ, ਮੈਡੀਕਲ ਕਾਲਜ ਦੇ ਸਾਹਮਣੇ।
ਜੀ। ਜੀ। ਜੀ।
ਹੋਰ ਕੋਈ ਇਲਾਕਾ ਚਾਹੀਦਾ ਤਾਂ ਉਹ ਵੀ ਦੱਸ ਦਾਂਗੇ।
ਓਕੇ ਜੀ।
ਪਿਛਲੇ 20 ਸਾਲਾਂ ਤੋਂ ਆਪਾਂ ਰਿਟੇਲ ਤੇ ਹੋਲਸੇਲ 'ਚ ਨੰਬਰ 1 ਬਣੇ ਰਹੇ ਹਾਂ ਪੂਰੇ ਸ਼ਹਿਰ 'ਚ, ਤੇ ਤੁਸੀਂ ਨਹੀਂ ਵੀ ਆਏ ਸਾਡੇ ਕੋਲ, ਜ਼ਰੂਰ ਆਓ ਤੇ ਤੁਹਾਨੂੰ ਬੈਸਟ ਡੀਲ ਮਿਲੇਗੀ।
ਜੀ।